ਮੇਰੀ ਨਾਨੀ ਸੀ ਤੇ ਨਾਨੀ ਨੇ ਨਾ ਤਿੰਨ ਬੱਚੇ ਉਹਨਾਂ ਦੇ ਰਹਿ ਗਏ ਇੱਥੇ। ਉਹਨਾਂ ਨੂੰ ਭੜੋਲੇ 'ਚ ਵਾੜ ਛੱਡਿਆ। ਉਹ ਬੱਚੇ ਮਿਲਟਰੀ ਮਗਰੋਂ ਆਈ ਲੈਣ ਵਾਸਤੇ ਤੇ ਉਹਨਾਂ ਨੂੰ ਦੇ ਦਿੱਤੇ। ਤੇ ਉਹ ਮਾਮੇ ਮੇਰੇ ਵਾਸਤੇ ਤਿੰਨਾਂ ਵਾਸਤੇ ਚੌਂ ਵਾਸਤੇ ਪੱਗ ਲਿਆਉ ਚਾਰ ਪੱਗਾਂ ਲਿਆਉਂਦੇ ਹੁੰਦੇ ਸਨ। ਕਿ ਤੁਸੀਂ ਮੇਰੇ ਭਰਾ ਜੇ ਜਿਹੜੀ ਮੇਰੀ ਨਾਨੀ ਸੀ ਨਾ ਉਹਨਾਂ ਨੇ ਕਿਹਾ ਕਿ ਸਾਨੂੰ ਉਹਦੀ ਕਬਰ ਤੇ ਲੈ ਕੇ ਚੱਲੋ।
ਇਹ ਮਤਲਬ
ਅਸੀਂ ਫਿਰ ਉਹਨੂੰ ਕਬਰਸਤਾਨ ਖੜਿਆ। ਕਬਰਸਤਾਨ ਤੇ ਉਹਨੇ ਫਿਰ ਦੁਆ ਮੰਗੀ। ਉਹਨਾਂ ਦਾ ਰਹਿਣ ਸਹਿਣ ਬੜਾ ਹੀ ਚੰਗਾ ਸੀ।
ਬਹੁਤ ਅੱਛਾ ਬਹੁਤ ਅੱਛਾ ਯਕੀਨ ਮੰਨਿਆ ਜੇ ਰੋਜ਼ੇ ਆਉਂਦੇ ਸਨ ਨਾ।
ਰੋਜ਼ੇ ਹੁੰਦੇ ਸਨ ਤੇ ਉਹ ਬੰਦਿਆਂ ਨੂੰ ਆਂਹਦੇ ਹੁੰਦੇ ਸਨ ਵੀ ਅੱਜ ਜੇ ਕਿਸੇ ਨੂੰ ਮੱਝ ਚਾਹੀਦੀ ਹੈ ਤੇ ਮੱਝ ਲੈ ਜਾਓ। ਜੇ ਕਿਸੇ ਨੂੰ ਚੌਲ ਚਾਹੀਦੇ ਨੇ ਚੌਲ ਲੈ ਜਾਓ। ਜਿਹਨੂੰ ਕਣਕ ਚਾਹੀਦੀ ਹੈ ਉਹਨੂੰ ਕਣਕ ਲੈ ਜਾਓ। ਤੇ ਰੋਜ਼ੇ ਰੱਖੋ।
ਤੇ ਆਪਣੇ ਕਿਸੇ ਜੀ ਨੂੰ ਆਪਣੀ ਔਲਾਦ ਨੂੰ ਰੋਜ਼ਿਆਂ ਦੇ ਵਿੱਚ ਗਲੀ 'ਚ ਖਾਣ ਤੋਂ ਮਮਨੂ ਸੀ। ਮਮਨੂ ਕਰਦੇ ਹਨ ਵੀ ਤੁਸੀਂ ਗਲੀ 'ਚ ਰੋਜ਼ੇ ਆ ਮੁਸਲਮਾਨਾਂ ਦੇ ਤੁਸੀਂ ਖਾਣਾ ਪੀਣਾ ਨਹੀਂ।
ਸ਼ਾਦੀਆਂ ਤੇ ਨਹੀਂ ਆਉਂਦੇ ਜਾਂਦੇ। ਅਸੀਂ ਆਉਂਦੇ ਜਾਂਦੇ ਸਾਂ। ਬਹਰਹਾਲ ਉਹ ਸਹੀ ਤਾਵਨ ਕਰਦੇ ਸਨ। ਮੁਸਲਮਾਨਾਂ ਦੀ ਰੋਟੀ ਵੱਖਰੀ ਪੱਕਦੀ ਹੁੰਦੀ ਸੀ।
ਉਹ ਉਹ ਸਿੱਖ ਜਿਹੜੇ ਇੱਥੋਂ ਗਏ ਨੇ ਉਦੋਂ ਦੇ ਮੁਸਲਮਾਨ ਜਿਹੜੇ ਸਨ ਨਾ ਮਹਾਜਰ ਨਹੀਂ ਦੂਜੇ ਜਿਹੜੇ ਉਹ- ਉਹ- ਉਸ ਵਕਤ ਦੇ ਸਨ
ਆਹ
ਲੋਕਲ ਜਿਹੜੇ ਇੱਥੋਂ ਦੇ ਸੀ।
ਹਾਂਜੀ ਹਾਂ
ਲੋਕਲ ਸਨ ਉਹਨਾਂ ਵਾਸਤੇ ਅਜੇ ਵੀ ਉਹ ਤੋਹਫੇ ਘੱਲਦੇ ਜੇ।
ਹਾਂਜੀ ਹਾਂ
ਅੱਛਾ ਹਲੇ ਵੀ ਤੋਹਫੇ ਘੱਲਦੇ ਨੇ।
ਯਕੀਨ ਮੰਨ ਘੱਲਦੇ ਜੇ।
ਕਰਦੇ ਨੇ। ਪ੍ਰਤਾਰ ਸਿੰਘ ਆਇਆ ਸੀ ਗੁਰਮੁਖ ਆਇਆ ਸੀ
ਫਕੀਰ ਸਿੰਘ ਇੱਕ ਵਾਰ ਆਇਆ ਸੀ।
ਜੀਤ ਸਿੰਘ ਆਇਆ ਸੀ। ਹੁਣ ਉਹ ਆਂਹਦੇ ਹਨ ਵੀ ਜੇ ਸਾਨੂੰ ਆਰਡਰ ਮਿਲੇ ਨਾ ਹਿੰਦੁਸਤਾਨ ਚੋਂ ਵੀ ਤੁਸੀਂ ਖਟਿਆਲੇ ਜਾ ਸਕਦੇ ਹੋ। ਆਂਹਦੇ ਸੀ ਅਸੀਂ ਛਾਲਾਂ ਮਾਰਦੇ ਆਈਏ।
ਪਿੰਡ ਵੇਖਣ ਆਉਂਦੇ ਨੇ ਜਦੋਂ ਤੇ ਇੱਥੋਂ ਉਹ ਇੰਨਾ ਉਹਨਾਂ ਨੂੰ ਇਸ ਧਰਤੀ ਨਾਲ ਲਗਾਓ ਆ ਕਿ ਮਿੱਟੀ ਵੀ ਖੜਦੇ ਜੇ। ਇਥੋਂ ਜ਼ਮੀਨ ਆਪਣੀ ਜਿਹੜੀ ਇੱਥੋਂ ਛੱਡ ਕੇ ਗਏ ਨੇ ਉਹਦੇ ਚੌਲ ਵੀ ਕੋਈ ਤੋੜਾ ਖੜਦੇ ਜੇ। ਤੇ ਉਹ ਖਾਣ ਪੀਣ ਵਾਸਤੇ ਵੀ ਇੱਥੋਂ ਖੜਦੇ ਜੇ ਕਿ ਸਾਡੀ ਇਹ ਵੱਡਿਆਂ ਦੀ ਜੰਮਣ ਭੋਏ ਆ ਤੇ ਇਹ।
ਕਣਕ ਵੀ ਖੜਦੇ ਜੇ। ਜੰਮਣ ਭੋਏ ਬਿਲਕੁਲ ਠੀਕ ਠਾਕ ਸਨ। ਮੇਰੇ ਦਾਦੇ ਦਾ ਨਾਂ ਸੀ ਬਾਬਾ ਮੇਹਰ। ਇਹ ਸਿੱਖ ਸਾਰੇ ਇਹਨਾਂ ਕੋਲ ਰਿਸ਼ਤੇਦਾਰੀ ਕਰਨੀ ਹੁੰਦੀ ਸੀ ਨਾ ਤੇ ਆਣ ਕੇ ਮੇਰੇ ਦਾਦੇ ਨੂੰ ਪੁੱਛਦੇ ਹੁੰਦੇ ਸੀ ਕਿ ਮੇਹਰ ਅਸੀਂ ਇਸ ਤਰ੍ਹਾਂ ਕੰਮ ਕਰਨ ਲੱਗੇ ਹਾਂ ਤੇ ਕਰ ਲਈਏ ਕਿ ਨਾ ਕਰੀਏ।
ਅਸਲਾਮੁ ਅਲੈਕੁਮ ਸਤਿ ਸ੍ਰੀ ਅਕਾਲ ਨਮਸਤੇ। Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ ਆਪ ਸਭ ਦੇ ਨਾਲ ਦੇਸ਼ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖੂਪੁਰਾ ਦੇ ਪਿੰਡ ਕੁਠਿਆਲਾ ਵਿਰਕਾਂ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖਾਂ ਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ, ਜੋ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ।
ਦੱਸਿਆ ਜੀ ਬਾਬਾ ਜੀ ਕਿਹੜੀ ਜਗ੍ਹਾ ਹੁੰਦੀ ਸੀ ਇਹ?
ਗੁਰਦੁਆਰਾ ਸਿੱਖਾਂ ਦਾ।
ਅੱਛਾ, ਸਹੀ।
ਹਾਂਜੀ।
ਤੇ ਕੀ ਕੀ ਹੁੰਦਾ ਸੀ ਬਾਬਾ ਜੀ ਕਿਵੇਂ?
ਇਹਦੇ ਵਿੱਚ ਜੀ ਖੂਹੀ ਹੁੰਦੀ ਸੀ ਤੇ ਉਹਦੇ ਵਿੱਚ ਸਕਾਵੇ ਬਣੇ ਸਨ, ਬੰਦੇ ਨਹਾਉਂਦੇ ਧੋਂਦੇ ਸਨ।
ਅੱਛਾ।
ਉਹਨੇ ਸਿੱਖਾਂ ਦੀ ਇਬਾਦਤਗਾਹ ਸੀ।
ਸਹੀ।
ਇਹ ਵਿੱਚ ਕਮਰੇ ਸਨ, ਚਾਰ ਚੁਫੇਰੇ ਬਰਾਂਡਾ ਸੀ।
ਸਹੀ। ਤੇ ਇਹਦੇ ਕੋਈ ਗੁੰਬਦ ਵੀ ਬਣਿਆ ਸੀ ਬਾਬਾ ਜਿਵੇਂ ਆਪਣੇ ਮਸਜਿਦਾਂ ਦਾ ਬਣਿਆ ਹੁੰਦਾ?
ਨਹੀਂ ਨਹੀਂ, ਕੋਈ ਗੁੰਬਦ ਨਹੀਂ ਸੀ।
ਅੱਛਾ ਅੱਛਾ।
ਹਾਂ, ਚੁਬਾਰੀ ਇੱਕ ਉੱਤੇ ਆਇਆ ਸੀ।
ਬਾਬਾ ਜੀ ਕਿਹੜੇ ਸਾਲ 'ਚ ਸਕੂਲ ਬਣਾਇਆ ਗਿਆ ਹੋਣਾ ਇੱਥੇ?
ਇਹ ਮੇਰਾ ਖਿਆਲ ਬਣਿਆ ਕੋਈ ਪੰਜ ਕੁ 'ਚ।
2005।
ਹਾਂਜੀ।
ਸਹੀ, ਮਤਲਬ 2005 ਤੱਕ ਇੱਥੇ ਹੋ ਰਿਹਾ ਹੈ।
ਹਾਂਜੀ ਹਾਂਜੀ।
ਠੀਕ ਕਰਕੇ।
ਹਾਂਜੀ, ਇੱਥੇ ਹੁੰਦੀ ਖੂਹੀ।
ਸਹੀ।
ਇਹ ਉਹਦਾ ਗੁਰਮੁਖ ਦਾ, ਅਹ, ਕਰਤਾਰ ਸਿੰਘ ਦਾ ਘਰ ਹੈ।
ਕਰਤਾਰ ਸਿੰਘ ਦਾ।
ਹਾਂਜੀ।
ਤੇ ਬਾਬਾ ਜੀ ਉਵੇਂ ਹੀ ਖੜਾ ਹਾਲੇ ਵੀ ਆਪਣੀ ਉਹ ਅਸਲ ਹਾਲਤ?
ਬਿਲਕੁਲ ਉਸ ਤਰ੍ਹਾਂ ਹੀ।
ਗੁਰਦਾਰੀ ਵੀ ਇਹਨਾਂ ਕੋਲ ਸੀ?
ਲੰਬੜਦਾਰੀ ਵੀ ਇਹਨਾਂ ਕੋਲ।
ਤੇ ਇੱਥੇ ਤੁਸੀਂ ਦੱਸ ਰਹੇ ਜੀ ਇੱਥੇ ਖੂਹੀ ਕਿੱਥੇ ਖੂਹੀ ਦੱਸ ਰਹੇ ਸੀ?
ਇੱਥੇ ਖੂਹੀ ਸੀ ਆ ਇੱਥੇ।
ਇੱਥੇ ਇਹਨਾਂ ਦੀ ਆਪਦੀ ਇਹਨਾਂ ਦੀ ਸੀ?
ਹਾਂਜੀ, ਖੂਹੀ ਇੱਥੇ ਸੀ ਤੇ ਫਿਰ ਬਾਜ਼ਾਰ ਦੇ ਵਿੱਚ ਬੰਦ ਕਰ ਦਿੱਤੀ।
ਸਹੀ। ਤੇ ਬਾਬਾ ਜੀ ਸਾਰੇ ਇੱਥੇ ਮੁਸਲਮਾਨਾਂ ਦੇ ਘਰ ਵਿੱਚ ਹੀ ਸੀ ਕਿ ਸਾਰੇ ਇੱਥੇ ਸਿੱਖਾਂ ਦੇ ਸੀ ਇਕੱਠੇ?
ਨਹੀਂ ਨਹੀਂ, ਸਿੱਖਾਂ ਦੇ ਵਿੱਚ ਮੁਸਲਮਾਨਾਂ ਦੇ ਇਕੱਠੇ ਹੀ ਸਨ।
ਇਕੱਠੇ ਸੀ, ਲਹਿਦਾ ਲਹਿਦਾ?
ਹਾਂਜੀ, ਅਲੱਗ ਅਲੱਗ ਨਹੀਂ ਸਨ।
ਠੀਕ।
ਆ ਉਹਨਾਂ ਦੀ ਬੈਠਕ ਸੀ, ਇੱਥੇ ਵੀ ਇਹ ਗੇਟ ਇਸ ਤਰ੍ਹਾਂ ਦਾ ਲੱਗਾ ਹੈ।
ਇੱਥੇ ਬੈਠਕ ਹੁੰਦੀ ਸੀ ਇਹਨਾਂ ਦੀ?
ਹਾਂਜੀ, ਬੜੀ ਪਿਆਰੀ ਸੀ।
ਇਹ ਦਰਵਾਜ਼ੇ ਬਾਬਾ ਜੀ ਬਦਲੇ ਗਏ, ਆਹ ਬਦਲਿਆ ਗਿਆ, ਉਹ ਪੁਰਾਣਾ ਹੀ ਬੂਹਾ ਵੀ ਪੁਰਾਣਾ, ਦਰਵਾਜ਼ਾ ਵੀ ਪੁਰਾਣਾ ਖੜਾ।
ਉਹ ਪੁਰਾਣਾ ਬੂਹਾ। ਹਾਂਜੀ, ਉਹ ਦਰਵਾਜ਼ਾ ਨਹੀਂ ਬਦਲਿਆ।
ਇਹ ਦੱਸਣਾ ਬਾਬਾ ਜੀ ਇਹ ਕਿੰਦਾ ਮਕਾਨ ਹੁੰਦਾ ਸੀ?
ਇਹ ਗੁਰਮੁਖ ਸਿੰਘ ਦਾ।
ਸਹੀ। ਇਹ ਉਹਨਾਂ ਦੀ ਰਿਸ਼ਤੇਦਾਰੀ ਸੀ ਇਹ ਉਹਨਾਂ ਦੀ?
ਹਾਂ, ਭਰਾ ਭਰਾ ਸਨ ਕਿ ਦੋਵੇਂ, ਦੋਵੇਂ ਭਰਾ ਸਨ।
ਅੱਛਾ, ਦੋਵੇਂ ਭਰਾ। ਠੀਕ, ਕਰਤਾਰ ਸਿੰਘ ਤੇ ਗੁਰਮੁਖ ਸਿੰਘ।
ਗੁਰਮੁਖ ਸਿੰਘ
ਠੀਕ। ਤੇ ਨੰਬਰਦਾਰੀ ਕਰਤਾਰ ਸਿੰਘ ਕੋਲ ਸੀ।
ਕਰਤਾਰ ਸਿੰਘ ਕੋਈ, ਕਿਉਂਕਿ ਉਹ ਵੱਡਾ ਭਰਾ ਸੀ।
ਠੀਕ ਹੈ, ਇਹਨਾਂ ਵੀ ਹਲੇ ਦਰਵਾਜ਼ਾ ਜਿਹੜਾ ਬਣਿਆ ਖਾਲੀ ਜਗ੍ਹਾ ਤੇ ਕੀ ਸੀ ਬਾਬਾ ਜੀ?
ਇਹ ਉਹਨਾਂ ਕੋਲ ਆਪਣੇ ਹੀ ਨਾਂ ਹੀ ਲਿਖਿਆ ਸੀ ਉਹਨਾਂ।
ਸਹੀ। ਤੇ ਜਿਹੜੀ ਥੱਲੇ ਖਾਲੀ ਜਗ੍ਹਾ ਬਾਰੀ ਜਿਹੀ ਬਣੀ ਹੋਈ ਹੈ?
ਉੱਥੇ ਘੜੀ ਲੱਗੀ ਸੀ।
ਅੱਛਾ, ਟਾਈਮ ਵੇਖਣ ਵਾਸਤੇ।
ਹਾਂਜੀ, ਜਿਹੜੇ ਬੰਦੇ ਨੇ ਪਾਣੀ ਦੀ ਵਾਰੀ ਲਾਉਣੀ ਹੁੰਦੀ ਸੀ ਨਾ, ਉਹ ਇਥੋਂ ਟਾਈਮ ਵੇਖ ਕੇ ਜਾਂਦਾ ਸੀ।
ਹਾਂਜੀ। ਠੀਕ। ਇਹ ਬਾਬਾ ਜੀ ਦੱਸਿਆ ਕਿ ਨਾਮ ਕੀ ਸੀ ਦਰਬਾਰ ਦਾ?
ਬਾਬਾ ਸ਼ਾਹ ਕਮਾਲ ਬੁਖਾਰੀ।
ਸ਼ਾਹ ਕੁਮਾਰ। ਤੇ ਕਿ- ਕਿਹੜੀ ਤਰੀਕ ਨੂੰ ਮੇਲਾ ਲੱਗਦਾ ਇਹਨਾਂ ਦਾ?
ਉਨੱਤੀ ਹਾੜ ਦੀ ਨੂੰ।
ਸਹੀ। ਤੇ ਇਹ ਸਾਰੇ ਮਨਾਉਂਦੇ ਸੀ ਉਦੋਂ?
ਸਾਰੇ ਮਨਾਉਂਦੇ, ਮੁਸਲਮਾਨ ਵੀ
ਸਿੱਖ ਵੀ ਤੇ ਮੁਸਲਮਾਨ? ਸਹੀ। ਤੇ ਅੱਜ ਵੀ ਮੁਸਲਮਾਨ ਮਨਾਉਂਦੇ ਨੇ ਉਹੀ ਤਰੀਕ ਨੂੰ?
ਮਨਾਉਂਦੇ ਨੇ ਉਹ ਤਰੀਕ ਨੂੰ।
ਅਸਲਾਮ ਵਾਲੇਕੁਮ ਬਾਬਾ ਜੀ।
ਵਾਲੇਕੁਮ ਸਲਾਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਠੀਕ ਹੈ, ਅੱਲਾ ਦਾ ਸ਼ੁਕਰ।
ਖੈਰ ਹੈ, ਠੀਕ ਠਾਕ।
ਤੁਹਾਡਾ ਕੀ ਨਾਮ ਹੈ ਬਾਬਾ ਜੀ?
ਸ਼ਫੀ, ਮੁਹੰਮਦ ਸ਼ਫੀ।
ਤੇ ਵਾਲਦ ਸਾਹਿਬ ਦਾ?
ਖੁਸ਼ੀ ਮੁਹੰਮਦ।
ਤੇ ਤੁਹਾਡਾ ਬਾਬਾ ਜੀ?
ਵਾਰਸ ਅਲੀ।
ਤੇ ਵਾਲਦ ਸਾਹਿਬ ਦਾ?
ਮੁਹੰਮਦ ਸ਼ਫੀ।
ਸਹੀ। ਤੇ ਬਾਬਾ ਜੀ, ਇਹ ਆਪਣਾ ਜਿਹੜਾ ਪਿੰਡ ਹੈਗਾ, ਇਹ ਪੁਰਾਣਾ ਪਿੰਡ ਹੀ, ਇਹਦਾ ਇਹੀ ਨਾਂ ਚੱਲਦਾ ਆਂਦਾ ਹੈ?
ਹਾਂਜੀ, ਇਹਦਾ ਨਾਂ ਇਹੀ ਚੱਲਦਾ।
ਪੁਰਾਣਾ ਪੁਰਾਣਾ ਕੁਠਿਆਲਾ ਵਿਰਕਾਂ ਹੀ। ਇੱਥੇ ਇੱਥੇ
ਖੰਡਿਆਲਾ।
ਵਿਰਕਾਂ।
ਕੁਠਿਆਲਾ ਵਿਰਕਾਂ, ਇੱਥੇ ਜਨਾਬ ਸਾਰਾ ਪਿੰਡ ਜਿਹੜਾ ਇਹ ਵਿਰਕ ਸਨ, ਸਿੱਖ।
ਸਿੱਖ ਸੀ।
ਹਾਂਜੀ, ਵਿਰਕ ਰਹਿੰਦੇ।
ਸਿੱਖ ਸਨ ਤੇ ਸਾਰੇ ਵਿਰਕ ਸਨ।
ਠੀਕ।
ਹਾਂਜੀ।
ਵਿਰਕਾਂ ਦਾ ਯਾਨੀ ਇਕੱਠ ਹੋ ਗਿਆ, ਕੁਠਿਆਲੇ ਤੋਂ ਇਕੱਠ ਹੋ ਗਿਆ, ਇੰਝ ਹੀ ਆ ਨਾ।
ਹੂੰ।
ਠੀਕ।
ਤੇ ਵਿਰਕ ਹੀ ਉਹ ਜਿਹੜੇ ਨੇ ਉਹ ਇਸ ਪਿੰਡ ਦੇ ਪੂਰੇ ਰਕਬੇ ਦੇ ਮਾਲਕ ਵੀ ਉਹੀ ਸਨ।
ਠੀਕ।
ਸਿੱਖ ਹੀ।
ਹਾਂਜੀ, ਸਿੱਖ।
ਇਹ ਸਿਰਫ ਸਿੱਖ ਹੀ ਰਹਿੰਦੇ ਸੀ ਕਿ ਮੁਸਲਮਾਨ ਵੀ ਰਹਿੰਦੇ ਸੀ ਬਾਬਾ?
ਮੁਸਲਮਾਨ ਵੀ ਸਨ, ਮੁਸਲਮਾਨ ਥੋੜੇ ਸਨ, ਥੋੜੇ ਸਨ,
ਮੁਸਲਮਾਨ ਵੀ ਹੈ ਸਨ ਤੇ ਸਿੱਖ ਵੀ ਹੈ ਸਨ।
ਬਹੁ ਗਿਣਤੀ ਬਹੁਤੀ ਕਿਹੜੇ ਧਰਮ ਦੀ ਸੀ, ਸਿੱਖਾਂ ਦੀ ਕਿ ਮੁਸਲਮਾਨਾਂ ਦੀ?
ਸਿੱਖਾਂ ਦੀ ਜ਼ਿਆਦਾ ਸੀ।
ਸਹੀ। ਤੇ ਹਿੰਦੂ ਵੀ ਰਹਿੰਦੇ ਸੀ ਬਾਬਾ ਜੀ ਇੱਥੇ?
ਨਹੀਂ,
ਹਿੰਦੂ ਨਹੀਂ, ਸਿੱਖ ਹੀ ਸਨ।
ਸਿੱਖ ਹੀ ਸਨ,
ਮੁਸਲਮਾਨ ਤੇ ਸਿੱਖ ਹੀ ਰਹਿੰਦੇ ਸੀ।
ਹਾਂਜੀ।
ਸਿੱਖ ਹੀ ਰਹਿੰਦੇ।
ਠੀਕ। ਖੂਹ ਕਿੰਨੇ ਕੁ ਸੀ ਬਾਬਾ ਜੀ ਆਪਣੇ ਪਿੰਡ ਦੇ?
ਸਾਡੇ ਪਿੰਡ ਦੇ ਵਿੱਚ ਕਿ ਬਾਹਰ ਬਾਹਰ ਜ਼ਮੀਨ ਵਾਲੇ ਵੀ
ਮਤਲਬ ਸਾਰੇ ਆਲੇ ਦੁਆਲੇ ਵਾਲੇ ਪਿੰਡ ਨੂੰ ਜਿਹੜੇ ਲੱਗਦੇ ਹੋਣ।
ਚਾਰ ਪੰਜ।
ਪਿੰਡ ਨੂੰ ਜਿਹੜੇ ਲੱਗਦੇ ਹੋਣ, ਮੇਰਾ ਖਿਆਲ ਹੁੰਦਾ ਕੋਈ ਪੰਜਾਹ ਸੱਠ ਖੂਹ ਸਨ।
ਮਾਸ਼ਾਅੱਲਾ, ਮਤਲਬ ਪਿੰਡ ਬੜਾ ਵੱਡਾ, ਬੜਾ ਜ਼ਿਆਦਾ ਰਕਬਾ ਆਪਣੇ ਪਿੰਡ।
ਹਾਂਜੀ, ਬੜਾ ਰਕਬਾ ਇਹਦਾ,
ਪਿੰਡ ਦੇ ਵਿੱਚ ਵਿੱਚ ਜਿਵੇਂ ਹੁਣ ਨਲਕੇ ਲਾਏ ਆ ਨਾ ਬਾਅਦ ਚ ਲੋਕਾਂ ਨੇ, ਪਿੰਡ ਦੇ ਵਿੱਚ ਵਿੱਚ ਕੋਈ ਦਸ ਕੁ ਖੂਹ ਸਨ
ਹਾਂਜੀ। ਠੀਕ।
ਜਿਨ੍ਹਾਂ ਤੋਂ ਲੋਕੀ ਪਾਣੀ ਲੈ ਕੇ ਪੀਂਦੇ ਹਨ,
ਪਿੰਡ ਦੇ ਵਿੱਚ।
ਬਾਬਾ ਜੀ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੋਣੇ ਨੇ ਇੱਥੇ?
ਮੁਸਲਮਾਨਾਂ ਦੇ ਇੱਕ ਬਟਾ ਚਾਰ।
ਠੀਕ। ਠੀਕ।
ਕਿਉਂਕਿ ਸਿੱਖ ਜ਼ਿਆਦਾ ਹੈ।
ਠੀਕ। ਤੇ ਬਾਬਾ ਜੀ, ਕੈਸਾ ਰਹਿਣ ਸਹਿਣ ਸੀ ਇਹਨਾਂ ਦਾ ਵੰਡ ਤੋਂ ਪਹਿਲੇ ਆਪਸੀ?
ਉਹਨਾਂ ਦਾ ਰਹਿਣ ਸਹਿਣ ਬੜਾ ਹੀ ਚੰਗਾ ਸੀ।
ਬਹੁਤ ਅੱਛਾ, ਬਹੁਤ ਅੱਛਾ, ਯਕੀਨ ਮੰਨਿਆ ਜੇ ਰੋਜ਼ੇ ਆਉਂਦੇ ਸਨ ਨਾ
ਰੋਜ਼ੇ ਹੁੰਦੇ ਸਨ ਤੇ ਉਹ ਬੰਦਿਆਂ ਨੂੰ ਆਂਹਦੇ ਹੁੰਦੇ ਸਨ ਵੀ ਅੱਜ ਜੇ ਕਿਸੇ ਨੂੰ ਮੱਝ ਚਾਹੀਦੀ ਹੈ ਤੇ ਮੱਝ ਲੈ ਜਾਓ, ਜੇ ਕਿਸੇ ਨੂੰ ਚੌਲ ਚਾਹੀਦੇ ਨੇ ਚੌਲ ਲੈ ਜਾਓ, ਜਿਹਨੂੰ ਕਣਕ ਚਾਹੀਦੀ ਹੈ ਉਹਨੂੰ ਕਣਕ ਲੈ ਜਾਓ ਤੇ ਰੋਜ਼ੇ ਰੱਖੋ।
ਤੇ ਆਪਣੇ ਕਿਸੇ ਜੀ ਨੂੰ, ਆਪਣੀ ਔਲਾਦ ਨੂੰ ਰੋਜ਼ਿਆਂ ਦੇ ਵਿੱਚ ਗਲੀ 'ਚ ਖਾਣ ਤੋਂ ਮਮਨੂ ਸੀ, ਮਮਨੂ ਕਰਦੇ ਹਨ ਵੀ ਤੁਸੀਂ ਗਲੀ 'ਚ ਰੋਜ਼ੇ ਆ ਮੁਸਲਮਾਨਾਂ ਦੇ, ਤੁਸੀਂ ਖਾਣਾ ਪੀਣਾ ਨਹੀਂ ਗਲੀਆਂ 'ਚ ਫਿਰਦੇ ਆ।
ਹਾਂਜੀ, ਇੰਨੇ
ਇਹ
ਇਹ ਆਪਣਿਆਂ ਨੂੰ ਵੀ ਰੋਕਦੇ ਸੀ।
ਕੁ। ਹਾਂਜੀ, ਤੇ ਆਪਣੇ ਰੋਕਦੇ ਸਨ।
ਆਪਣਿਆਂ ਨੂੰ ਵੀ ਰੋਕਦੇ ਸੀ।
ਸਹੀ ਸਹੀ।
ਬੜੇ ਪਿਆਰੇ ਬੰਦੇ ਸਨ ਤੇ ਬੜਾ ਇਤਫਾਕ ਕਰਦੇ।
ਤੇ ਬਾਬਾ ਜੀ, ਕੋਈ ਸਕੂਲ ਸੀ? ਸਕੂਲ ਸੀ ਪਿੰਡ 'ਚ
ਹਾਂ, ਸਕੂਲ ਹੈ ਸੀ
ਉਸ ਟਾਈਮ ਤੇ ਵੀ?
ਹੂੰ।
ਉਸ ਟਾਈਮ ਤੇ ਵੀ
ਠੀਕ। ਕਿੰਨੀਆਂ ਜਮਾਤਾਂ ਦਾ ਕੋਈ?
ਮਿਡਲ, ਉਸ ਟਾਈਮ ਤੇ ਮਿਡਲ ਸੀ,
ਮਿਡਲ। ਠੀਕ।
ਤੇ ਹੁਣ ਹਾਈ ਹੋਇਆ।
ਹੁਣ ਹਾਈ ਹਾਈ ਸਕੂਲ, ਹਾਈ ਸਕੂਲ ਆ ਹੁਣ।
ਠੀਕ। ਤੇ ਕੋਈ ਮਸਜਿਦ ਹੈ ਸੀ ਪਿੰਡ 'ਚ ਪੁਰਾਣੀ,
ਹਾਂਜੀ, ਹੈਗੀ ਸੀ।
ਹੈ ਸੀ ਮਸਜਿਦ,
ਕੱਚੀ ਜਾਂ ਪੱਕੀ?
ਦੋ ਸਨ, ਪੱਕੀਆਂ ਹਨ ਦੋਵੇਂ ਹੀ।
ਪੱਕੀਆਂ,
ਤੇ ਜਿਵੇਂ ਮਤਲਬ ਉਹ ਰਹਿੰਦੇ ਸੀ, ਉਹਨਾਂ ਨੇ ਆਪਣੀ ਵੀ ਕੋਈ ਇਬਾਦਤਗਾਹ ਬਣਾਈ ਸੀ ਬਾਬਾ ਜੀ?
ਬਣਾਈ ਸੀ ਗੁਰਦੁਆਰਾ।
ਗੁਰਦੁਆਰਾ ਹੈ ਸੀ।
ਇਹ ਗੁਰਦੁਆਰਾ ਇੱਥੇ
ਕੱਚਾ ਕਿ ਪੱਕਾ?
ਪੱਕਾ
ਪੱਕਾ ਸੀ, ਬੜਾ ਆਲੀਸ਼ਾਨ।
ਵਿੱਚ ਖੂਹੀ ਲਾਈ, ਬੰਦੇ ਨਹਾਉਣ ਸਕਾਵੇ ਬਣੇ ਸਨ, ਬੰਦੇ ਨਹਾਉਣ ਧੋਣ ਦਾ ਆਪਣਾ।
ਹੁਣ ਵੀ ਬਾਬਾ ਜੀ ਉਹ ਪੁਰਾਣੀ ਮਸਜਿਦ ਦੀ ਗੁਰਦੁਆਰੇ ਦੀ ਕੋਈ ਨਿਸ਼ਾਨੀ ਹੋਏਗੀ ਕਿ ਅਹ, ਨਵੀਆਂ ਮਸਜਿਦਾਂ ਬਣ?
ਗੁਰਦੁਆਰਾ ਮ- ਮਲੀਆਮੇਟ ਹੋ ਗਿਆ।
ਉਹ ਜਿਹੜਾ ਉਹਨਾਂ ਦਾ ਗੁਰਦੁਆਰਾ ਸੀ ਉਹ ਹੁਣ ਬੱਚੀਆਂ ਦਾ ਹਾਈ ਸਕੂਲ ਜੇ
ਹਾਂਜੀ ਹਾਂਜੀ।
ਠੀਕ। ਤੇ ਜਿਹੜੀਆਂ ਮਸਜਿਦਾਂ ਸੀ ਇਹ ਪਿੰਡ ਦੇ ਅੰਦਰ ਸੀ ਕਿ ਇਹ ਵੀ ਬਾਹਰ ਬਾਹਰ ਹੀ ਸੀ?
ਹਾਂ,
ਪਿੰਡ ਦੇ ਵਿੱਚ ਸਨ।
ਪਿੰਡ ਦੇ ਵਿੱਚ ਸਨ।
ਇਹ ਪੱਕੀਆਂ ਸੀ ਉਸ ਟਾਈਮ ਤੇ?
ਇੱਕ ਤੇ ਬਾਬਾ ਸ਼ਾਹ ਕਮਾਲ ਬੁਖਾਰੀ ਰਹਿਮਤੁੱਲਾਹ ਅਲੈਹ ਉਹਦੇ ਲਾਗੇ ਆ, ਇੱਕ ਪਿੰਡ ਦੇ ਵਿਚਕਾਰ ਸੀ।
ਤੇ ਬਾਬਾ ਜੀ ਸ਼ਾਦੀਆਂ ਵਿਆਹਾਂ ਤੇ ਵੀ ਆਉਣ ਜਾਣ ਹੈਗਾ?
ਆਹੋ, ਸ਼ਾਦੀਆਂ ਤੇ ਵੀ ਆਉਣ ਜਾਣ ਸੀ। ਇਹ ਮਹਾਜਰ ਨੇ, ਅਸੀਂ ਵਸਨੀਕ ਹਾਂ, ਅਸੀਂ ਆਉਂਦੇ ਜਾਂਦੇ ਸਾਂ।
ਸਹੀ।
ਬਹਰਹਾਲ ਉਹ ਸਹੀ ਤਾਵਨ ਕਰਦੇ ਸਨ। ਮੁਸਲਮਾਨਾਂ ਦੀ ਰੋਟੀ ਵੱਖਰੀ ਪੱਕਦੀ ਹੁੰਦੀ ਸੀ। ਜਿਹੜੀ ਉਹਨਾਂ ਮੁਸਲਮਾਨ ਸੱਦੇ ਹੁੰਦੇ ਸੀ ਨਾ, ਉਹਨਾਂ ਵਾਸਤੇ ਵੱਖਰੀ ਰੋਟੀ ਪਕਾਉਂਦੇ ਸਨ।
ਉਹ ਉਹ ਸਿੱਖ ਜਿਹੜੇ ਇੱਥੋਂ ਗਏ ਨੇ ਉਦੋਂ ਦੇ ਮੁਸਲਮਾਨ ਜਿਹੜੇ ਸਨ ਨਾ, ਮਹਾਜਰ ਨਹੀਂ, ਦੂਜੇ ਜਿਹੜੇ ਉਹ- ਉਹ- ਉਸ ਵਕਤ ਦੇ ਸਨ,
ਆਹ
ਲੋਕਲ ਜਿਹੜੇ ਇੱਥੋਂ ਦੇ ਸੀ।
ਹਾਂਜੀ, ਹਾਂ
ਲੋਕਲ ਸਨ, ਉਹਨਾਂ ਵਾਸਤੇ ਅਜੇ ਵੀ ਉਹ ਤੋਹਫੇ ਘੱਲਦੇ ਜੇ,
ਹਾਂਜੀ, ਹਾਂ
ਅੱਛਾ, ਹਾਲੇ ਵੀ ਤੋਹਫੇ ਘੱਲਦੇ ਨੇ।
ਯਕੀਨ ਮੰਨ ਘੱਲਦੇ ਜੇ।
ਕਰਦੇ ਨੇ।
ਸਹੀ।
ਮੇਰੀ ਨਾਨੀ ਸੀ ਤੇ ਨਾਨੀ ਨੇ ਨਾ ਤਿੰਨ ਬੱਚੇ ਉਹਨਾਂ ਦੇ ਰਹਿ ਗਏ ਇੱਥੇ, ਉਹਨਾਂ ਨੂੰ ਭੜੋਲੇ 'ਚ ਵਾੜ ਛੱਡਿਆ।
ਅੱਛਾ। ਸਹੀ।
ਉਹ ਬੱਚੇ ਮਿਲਟਰੀ ਮਗਰੋਂ ਆਈ ਲੈਣ ਵਾਸਤੇ ਤੇ ਉਹਨਾਂ ਨੂੰ ਦੇ ਦਿੱਤੇ। ਉਹ ਆਪਣੇ ਮਾਂ ਪਿਓ ਕੋਲ ਚਲੇ ਗਏ ਤੇ ਉਹ ਮਾਮੇ ਮੇਰੇ ਵਾਸਤੇ, ਤਿੰਨਾਂ ਵਾਸਤੇ, ਚੌਂ ਵਾਸਤੇ ਪੱਗ ਲਿਆਉ, ਚਾਰ ਪੱਗਾਂ ਲਿਆਉਂਦੇ ਹੁੰਦੇ ਸਨ ਕਿ ਤੁਸੀਂ ਮੇਰੇ ਭਰਾ ਜੇ।
ਇਹ ਮਤਲਬ ਸਹੀ, ਮਤਲਬ ਜਿਹਨੇ ਤੁਹਾਡੀ ਦਾ- ਦਾਦੀ ਕਿ ਨਾਨੀ ਕੇ ਦੱਸਿਆ ਜੀ?
ਨਾਨੀ ਹੀ ਨਾਨੀ।
ਸਹੀ, ਨਾਨੀ ਅੰਮੀ ਨੇ ਸਾਂਭਿਆ ਨਾ, ਬਾਅਦ ਚ ਫਿਰ ਪੱਗਾਂ ਦੇਣ ਆਏ।
ਹਾਂਜੀ, ਪੱਗਾਂ ਦੇਣ ਵਾਸਤੇ ਆਏ ਨੇ।
ਤੇ ਬਾਬਾ ਜੀ ਮੇਲਾ ਲੱਗਦਾ ਕੋਈ ਪਿੰਡ 'ਚ ਆਪਣੇ ਪੁਰਾਣਾ ਜਿਹੜਾ ਲੱਗਦਾ ਹੋਏ?
ਹਾਂ, ਮੇਲੇ ਮੇਲੇ ਦੋ ਤਿੰਨ ਚਾਰ ਲੱਗ ਤਿੰਨ ਕੁ ਤਿੰਨ ਮੇਲੇ ਲੱਗਦੇ ਜੇ,
ਮੇਲਾ ਲੱਗਦਾ
ਨਹੀਂ, ਜਿਹੜੇ ਪੁਰਾਣੇ ਜਿਹੜੇ ਉਸ ਟਾਈਮ ਤੇ ਉਹ ਵੀ ਮਨਾਉਂਦੇ ਹੋਣ।
ਉਹ ਵੀ ਮਨਾਉਂਦੇ ਹਨ।
ਉਹ ਬਾਬਾ ਸ਼ਾਹ ਕਮਾਲ ਦਾ ਉਦੋਂ ਵੀ ਮਨਾਉਂਦੇ।
ਹੈ ਉਦੋਂ ਵੀ ਲੱਗਦਾ ਸੀ,
ਹਾਂ
ਅੱਛਾ, ਸਾਰੇ ਮਨਾਉਂਦੇ ਸੀ ਰਲ ਕੇ।
ਮਨਾਉਂਦੇ ਨੇ
ਹਾਂਜੀ, ਸਾਰੇ ਰਲ ਕੇ ਮਨਾਉਂਦੇ।
ਸਹੀ। ਤੇ ਬਾਬਾ ਜਦੋਂ ਐਲਾਨ ਹੋਇਆ ਕਿ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣਨ ਲੱਗਿਆ, ਉਦੋਂ ਖੈਰੀ ਸਲਾਮਤੀ ਚਲੇ ਗਏ ਕਿ ਲੜਾਈ ਝਗੜਾ ਹੋਇਆ ਸੀ ਆਪਣੇ?
ਹੂੰ। ਜਦੋਂ ਹਾਂਜੀ
ਜਦੋਂ ਵੰਡ ਹੋਈ ਏ ਉਦੋਂ ਇੱਥੋਂ ਸਾਰੇ ਖੈਰੀ ਸਲਾਮਤੀ ਚਲ ਗਏ ਕਿ ਪਿੰਡ 'ਚ ਲੜਾਈ ਝਗੜਾ ਹੋਇਆ ਸੀ?
ਲੜਾਈ ਝਗੜਾ ਪਿੰਡ 'ਚ ਨਹੀਂ ਹੋਇਆ,
ਵੀ ਪਿੰਡ 'ਚੋਂ ਖੈਰੀ ਸਲਾਮਤੀ ਗਏ।
ਪਿੰਡ ਚੋਂ ਖੈਰੇ ਸਲਾਮ ਤੇ।
ਪਿੰਡ ਖਾਲ ਇਸਲਾਮ ਤੇ ਗਏ।
ਯਾਰ ਆ ਸਾਰਾ ਜਿਹੜਾ ਹੈ ਨਾ ਸਾਡਾ ਇਲਾਕਾ, ਇਹਨੂੰ ਆਂਦੇ ਨੇ ਵਿਰਕ ਟੱਪਾ ਪੰਜਾਬੀ ਚ।
ਅਸਾਂ ਮੁਸਲਮਾਨਾਂ ਨਾਲ ਤਾਵਨ ਕੀਤਾ।
ਜਿੰਨੇ ਲਾਗੇ ਦੇ ਪਿੰਡ ਸਨ ਨਾ, ਜਦੋਂ ਮਹਾਜਰ ਚੱਲੇ ਨੇ ਇੱਥੋਂ, ਇੱਥੇ ਪਹਿਲੋਂ ਸਾਰਿਆਂ ਪਿੰਡਾਂ ਦੇ ਆ ਕੇ ਸਿੱਖ ਇਕੱਠੇ ਹੋਏ ਨੇ,
ਇਹ ਆਲੇ ਦੁਆਲੇ ਵਾਲੇ ਸਾਰੇ ਪਿੰਡਾਂ ਦੇ ਸਿੱਖ ਇੱਥੇ ਇਕੱਠੇ ਹੋਏ।
ਇੱਥੇ ਇਕੱਠੇ ਹੋਏ ਨੇ, ਇੱਥੇ ਰਹੇ ਨੇ ਕੋਈ 2-4 ਦਿਨ।
ਹਾਂਜੀ,
ਠੀਕ।
ਇੱਕੋ ਦਿਨ ਤੇ ਨਹੀਂ ਆਇਆ ਜਾਂਦਾ ਸਾਰਿਆਂ ਪਿੰਡਾਂ ਨੂੰ। ਫਿਰ ਉਹ ਇਕੱਠ ਕਰਕੇ ਇੱਥੋਂ ਤੁਰੇ ਨੇ।
ਤੇ ਅੱਗੇ ਫਿਰ ਭੱਟੀਆਂ ਵਾਲੇ ਜਾ ਕੇ ਤੇ ਉਹਨਾਂ ਪਛਾਣ ਪਛਾਣ।
ਭੱਟੀਆਂ ਵਾਲੇ ਉਹਨਾਂ ਨਾਲ ਨਾ
ਵੀ ਆਪਣੇ ਪਿੰਡ ਤੋਂ ਤਾਂ ਨਿਕਲ ਗਏ ਨਾ ਜਿਵੇਂ ਵੀ।
ਹਾਂਜੀ, ਇਹ ਬਿਲਕੁਲ ਸਹੀ ਸਲਾਮਤ ਗਏ ਨੇ।
ਸਹੀ। ਤੇ ਵੰਡ ਤੋਂ ਬਾਅਦ ਕੋਈ ਆਇਆ ਆਪਣਾ ਪਿੰਡ ਵੇਖਣ ਜੀ?
ਹਾਂਜੀ, ਆਏ ਨੇ।
ਆਏ ਨੇ।
ਕਰਤਾਰ ਸਿੰਘ ਆਇਆ ਸੀ, ਗੁਰਮੁਖ ਆਇਆ ਸੀ,
ਫਕੀਰ ਸਿੰਘ ਇੱਕ ਵਾਰ ਆਇਆ ਸੀ।
ਜੀਤ ਸਿੰਘ ਆਇਆ ਸੀ।
ਸਹੀ।
ਉਹ ਆਣ ਕੇ ਆਪਣੀ ਪਿ- ਇੱਕ ਵਾਰ ਆਣ ਆਣ ਕੇ ਸਾਡੇ ਪਿੰਡ ਆ ਅਹ ਘਰ ਆ ਇੱਥੇ ਲੱਗ ਗਈ ਏ, ਉਹ ਕਰਤਾਰ ਸਿੰਘ ਦਾ ਸੀ। ਉਹ ਆਖਣ ਲੱਗੇ ਵੀ ਆਹ ਪਿੰਡ ਵੇਖਣਾ ਹੈ, ਘਰ ਵੇਖਣਾ ਆਪਣਾ। ਉਹ ਜਿਹੜੇ ਆਣ ਕੇ ਵੇਖਿਆ ਉਹਨਾਂ ਨੇ ਤੇ ਉਹਨਾਂ ਨੇ ਸੋਨੇ ਦੀਆਂ ਬਣਾ ਕੇ ਨਾ ਕਿੱਲੀਆਂ ਤੇ ਉਹ ਠੋਕੀਆਂ ਸੀ, ਉੱਤੇ ਲੁੱਕ ਲਾਈ ਸੀ।
ਸਹੀ।
ਉਹਨਾਂ ਜਿਸ ਵੇਲੇ ਕੱਪੜੇ ਟੰਗਣ ਵਾਸਤੇ ਜਿਸ ਵਕਤ ਉਹ ਚੱਲੇ ਨਾ ਤੇ ਉਹਨਾਂ ਨੇ ਉਹ ਕਿੱਲੀਆਂ ਆਖਣ ਲੱਗੇ ਕਿ ਸਾਡੀ ਨਾਨੀ ਦੀਆਂ ਨਿਸ਼ਾਨੀਆਂ ਜਾਂ ਦਾਦੀ ਦੀਆਂ ਨਿਸ਼ਾਨੀਆਂ ਨੇ ਤੇ ਆਹ ਖੜਨੀਆਂ ਨੇ।
ਕੱਪੜੇ ਟੰਗਣ ਵਾਸਤੇ।
ਉਹਨਾਂ ਉਹ ਕਿੱਲੀਆਂ ਪੁੱਟ ਲਈਆਂ। ਜਦੋਂ ਉਹ ਕਿੱਲੀਆਂ ਪੁੱਟ ਕੇ ਤੁਰ ਪਏ ਨਾ, ਫੇਰ ਪਤਾ ਲੱਗਾ ਕਿ ਇਹ ਸੋਨੇ ਦੀਆਂ ਹਨ।
ਉਹ ਹੈ ਸਨ ਹੈ ਸਨ ਸੋਨੇ ਦੀਆਂ।
ਸਹੀ।
ਉਹ ਲੈ ਗਏ ਹਨ। ਤੇ ਸਾਡੇ ਪਿੰਡ ਦੇ ਵਿੱਚ ਇੱਕ ਮਰਾਸੀ ਸੀ, ਸਖਾਵਤ ਉਹਦਾ ਨਾਂ ਸੀ। ਉਹ ਮਰਾਸੀ ਜਿਹੜਾ ਨਾ ਉਹ ਉਹਨਾਂ ਕੋਲ ਆਉਂਦਾ ਜਾਂਦਾ ਸੀ ਆਪਣੇ ਪਿੰਡ ਦੇ ਬੰਦਿਆਂ ਕੋਲ, ਤੇ ਉਹਨੂੰ ਉਹ ਰਾਜ਼ੀ ਕਰਕੇ ਘਲਾਉਂਦੇ ਸਨ। ਤੇ ਉਹ ਇੱਥੇ ਆਣ ਕੇ ਵੀ ਉਹ ਇਹਨਾਂ ਦੀ ਸਿਫਤ ਸੁਣਾ ਕਰਦਾ ਸੀ ਕਿ ਬੜੇ ਚੰਗੇ ਬੰਦੇ ਨੇ ਯਾਰ।
ਇੱਥੋਂ ਹੀ ਉੱਥੇ ਸੁਣਾਉਂਦਾ ਤੇ ਉੱਥੋਂ ਹੀ ਇੱਥੇ।
ਹੁਣ ਉਹ ਆਂਦੇ ਹਨ ਵੀ ਜੇ ਸਾਨੂੰ ਆਰਡਰ ਮਿਲੇ ਨਾ ਹਿੰਦੁਸਤਾਨ ਚੋਂ ਵੀ ਤੁਸੀਂ ਖਟਿਆਲੇ ਜਾ ਸਕਦੇ ਹੋ, ਆਂਦੇ ਸੀ ਅਸੀਂ ਛਾਲਾਂ ਮਾਰਦੇ ਆਈਏ, ਅਸੀਂ ਛਾਲਾਂ ਮਾਰਦੇ ਖਟਿਆਲੇ ਦੇ ਵਿੱਚ ਆ ਜਾਈਏ, ਭਾਵੇਂ ਸਾਡੇ ਕੋਲ ਉੱਥੇ ਪੈਲੀ ਜਿੰਨੀ ਵੀ ਹੈ, ਪਰ ਸਾਨੂੰ ਇਸ ਧਰਤੀ ਨਾਲ ਦੀ ਧਰਤੀ ਨਹੀਂ ਲੱਭੀ।
ਜ਼ਾਹਰੀ ਗੱਲ ਜੰਮਨ ਭੋਂ ਉਹਨਾਂ ਦੀ ਇੱਥੋਂ ਬਾਬਾ ਜੀ।
ਉਹਨਾਂ ਨੇ ਉਹਨਾਂ ਨੇ ਜਨਾਬ ਉਹ ਜਿੱਥੇ ਉਹਨਾਂ ਦੀ ਰਿਹਾਇਸ਼ ਸੀ ਉੱਥੇ ਕੁਠਿਆਲਾ ਵਿ- ਵਿਰਕਾਂ ਕੁਠਿਆਲਾ ਹਾਊਸ ਲਿਖਿਆ ਹੈ।
ਹਾਂਜੀ।
ਅੱਛਾ, ਉੱਥੇ ਵੀ।
ਹਾਂਜੀ।
ਉੱਥੇ ਹਾਂਜੀ।
ਹਾਂਜੀ, ਉਸੇ ਵੀ ਖਟਿਆਲਾ ਵਿਰਕਾਂ ਹੀ ਹੈ।
ਸਹੀ। ਠੀਕ। ਵੀ ਉਹਨਾਂ ਨੇ ਆਪਦੇ ਪਿੰਡ ਤੋਂ ਹੀ ਆਪਦਾ ਉੱਥੇ ਵਸਾਇਆ ਪਿੰਡ।
ਹਾਂਜੀ, ਆ
ਬਾਬਾ ਤੁਸੀਂ ਦੱਸ ਰਹੇ ਸੀ ਤੇ ਕੀ ਚਾਵਲ ਚੁਵਲ ਕੀ ਕੀ ਲੈ ਕੇ ਜਾਂਦੇ ਨੇ, ਕਿਵੇਂ ਦੱਸ ਰਹੇ ਸੀ ਤੁਸੀਂ ਦੱਸੋ ਜ਼ਰਾ।
ਇੱਥੇ ਜਦੋਂ ਆਉਂਦੇ ਨੇ ਨਾ, ਮਤਲਬ ਵੇਖਣ ਆਪਣਾ ਪਿੰਡ ਪਰਾਂ ਆਪਣਾ ਅਬਾਉ- ਪਿੰਡ ਵੇਖਣ ਆਉਂਦੇ ਨੇ ਜਦੋਂ, ਤੇ ਇੱਥੋਂ ਉਹ ਇੰਨਾ ਉਹਨਾਂ ਨੂੰ ਇਸ ਧਰਤੀ ਨਾਲ ਲਗਾਓ ਆ ਕਿ ਮਿੱਟੀ ਵੀ ਖੜਦੇ ਜੇ।
ਠੀਕ।
ਇਥੋਂ ਜ਼ਮੀਨ ਆਪਣੀ ਜਿਹੜੀ ਇੱਥੋਂ ਛੱਡ ਕੇ ਗਏ ਨੇ ਉਹਦੇ ਚੌਲ ਵੀ ਕੋਈ ਤੋੜਾ ਖੜਦੇ ਜੇ।
ਸਹੀ।
ਤੇ ਉਹ ਖਾਣ ਪੀਣ ਵਾਸਤੇ ਵੀ ਇੱਥੋਂ ਖੜਦੇ ਜੇ ਕਿ ਸਾਡੀ ਇਹ ਵੱਡਿਆਂ ਦੀ ਜੰਮਣ ਭੋਏ ਆ ਤੇ ਇਹ ਸਾਡੀ ਜ਼ਮੀਨ ਸੀ ਇੱਥੇ ਤੇ ਸਾਨੂੰ ਇਹਦੇ ਨਾਲ ਬੜਾ ਪਿਆਰ ਹੈ।
ਕਣਕ ਵੀ ਖੜਦੇ ਜੇ, ਜੰਮਣ ਭੋਏ ਪਿਆਰ ਹੈ।
ਬਾਬਾ ਜੀ ਆਪਣੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ?
ਸਾਡੇ ਨਾਲ ਨਾਲ ਸਿੱਧਮ, ਬਜਾਦਪੁਰ, ਨੌਲਾਂ ਵਾਲੀ, ਫਿਰ ਕਿਆਂਪੁਰ, ਫਿਰ ਸੰਤਪੁਰਾ, ਜੋਈਆਂ
ਸਿੱਧਮ, ਸੰਤਪੁਰ,
ਗੜਗਾਣਾ ਗੜਗਾਣਾ।
ਵਾਲਾ,
ਗੜਗਾਂ,
ਸੇਖਮ, ਗੜਗਾਣਾ, ਇਹ ਪਿੰਡੀ ਰਤਨ ਸਿੰਘ, ਇਹ ਪਿੰਡ ਜਿਹੜੇ ਨੇ ਸਾਰੇ ਅਲੱਗ ਅਲੱਗ ਲੱਗਦੇ ਤੇ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਮਾਲਕੀ ਸੀ।
ਪਿੰਡੀ ਰਤਨ ਸਿੰਘ, ਖੰਨਾ,
ਬਾਬਾ ਜੀ ਇਹ ਵੀ ਪਿੰਡ ਰਲਵੇਂ ਸੀ ਕਿ ਮੁਸਲਮਾਨਾਂ ਦੇ ਸੀ?
ਨਹੀਂ ਰਲਵੇਂ ਸਨ, ਮੁਸਲਮਾਨਾਂ ਦੇ ਨਹੀਂ ਸੀ।
ਤੇ ਜਿਵੇਂ ਮਤਲਬ ਕਿ ਹੁਣ ਆਪਣਾ ਪਿੰਡ ਇੱਥੇ ਮਤਲਬ ਸਿੱਖਾਂ ਦੀ ਤਾਦਾਦ ਬਹੁਤੀ ਸੀ।
ਹਾਂਜੀ, ਕਿਉਂਕਿ ਬਾਅਦ ਜ਼ਮੀਨ ਉਹਨਾਂ ਦੀ ਸੀ ਤੇ ਜਿਹੜੇ ਉਹਨਾਂ ਰਾਖ ਲਿਆ ਕੇ ਬਹਾਏ ਸਨ ਨਾ, ਉਹ ਆਣ ਕੇ ਚ ਵਾਹੀ ਕਰਦੇ ਸੀ। ਫਿਰ ਉਹਨਾਂ ਦਾ ਇਹ ਅਸੂਲ ਸੀ, ਜਿਸ ਵਕਤ ਉਹਨਾਂ ਘਰੋਂ ਆਉਣਾ, ਅ, ਬਾਹਰ ਨੂੰ ਜਾਣਾ ਤੇ ਬਾਹਰ ਘੋੜੀ ਖਿਲਾਰਨੀ ਹੈ, ਗਲੀ ਦੇ ਵਿੱਚ ਉਹਨਾਂ ਡੰਗਰ ਨਹੀਂ ਸੀ ਵੜਨ ਦਿੰਦੇ। ਇਹ ਕੁਠਿਆਲਾ ਜਿਹੜਾ ਹੈ, ਇਹ ਪਹਿਲੇ ਨੰਬਰ ਤੇ ਸਫਾਈ ਚ ਆਇਆ ਸੀ ਤੇ ਜਿਹਦਾ ਅੱਜ ਬੁਰਾ ਹਾਲ ਹੋਇਆ ਜੇ, ਇਹਦਾ ਕੋਈ ਹਾਲ ਹੀ ਨਹੀਂ, ਗੰਦਗੀ ਹੁਣ ਥਾਂ ਥਾਂ ਤੇ ਖਿਲਰੀ ਹੈ।
ਸਹੀ ਮਤਲਬ ਪਿੰਡ ਦਾ ਭਾਵੇਂ ਕੋਈ ਨੰਬਰਦਾਰ ਹੈ ਕੋਈ ਵਡੇਰਾ ਜਿਹੜਾ ਮਰਜ਼ੀ ਬਾਹਰ ਹੀ ਉਹਨੇ ਆਪਦਾ ਘੋੜਾ ਖੜਾ ਕਰਨਾ।
ਹਾਂਜੀ, ਤੇ ਫਿਰ ਮੁਸਲਮਾਨਾਂ ਦੀ ਅਗਰ ਧੀ ਲੱਗੀ ਹੁੰਦੀ ਹੈ ਨਾ, ਤੇ ਉਹਨਾਂ ਧੀ ਨੂੰ ਆਖਣਾ ਵੀ ਲੈ ਕੁੜੀਏ ਆਪਣਾ ਆਹ ਘੋੜੀ ਲੈ ਲਓ ਤੇ ਤੁਸੀਂ ਦੋਵੇਂ ਜੀ ਬਹਿ ਕੇ ਇਹਦੇ ਤੇ ਚੱਲੋ। ਉਹਨਾਂ ਕਹਿਣਾ ਬਾਬਾ ਜੀ ਤੁਸੀਂ, ਉਹਨਾਂ ਕਹਿਣਾ ਪੁੱਤ ਅਸੀਂ ਵੀ ਆ ਜਾਂਦੇ ਹਾਂ। ਇੰਨਾ ਕੁ ਹੋਈ ਆ ਕਰਦੇ ਸਨ ਮੁਸਲਮਾਨਾਂ ਦਾ।
ਸਹੀ ਵੀ ਧੀ ਭੈਣ ਨੂੰ ਜਿੱਥੇ ਵੇਖਣਾ ਤੇ ਉਹਨਾਂ ਨੰਬਰਦਾਰ ਕੌਣ ਸੀ ਬਾਬਾ ਜੀ ਇੱਥੋਂ ਦਾ ਪਹਿਲਾਂ?
ਹਾਂਜੀ, ਪਹਿਲਾਂ ਪਹਿਲਾਂ ਲੰਬੜਦਾਰ ਹੁੰਦਾ ਸੀ ਬਾਬਾ ਨੱਥੂ,
ਕਰਤਾਰ ਸਿੰਘ। ਸਿੱਖ- ਸਿੱਖਾਂ ਦਾ ਕਿ ਮੁਸਲਮਾਨ?
ਮੁ- ਸਿੱਖਾਂ ਦਾ।
ਸਿੱਖਾਂ ਦਾ ਸਿੱਖਾਂ ਦਾ।
ਕਰਤਾਰ ਸਿੰਘ, ਕਰਤਾਰ ਸਿੰਘ ਜਦ ਨੰਬਰਦਾਰ ਸੀ।
ਠੀਕ। ਉਹਦੇ ਕੋਲ ਪੁੱਤਰਾਂ ਦਾ ਨਾਮ ਯਾਦ ਹੋਏ ਵੀ ਜਿਹੜੇ
ਉਹਦੇ ਪੁੱਤਰ ਇੱਕ ਦਾ ਨਾਂ ਯਾਦ ਹੈ, ਫਕੀਰ ਸਿੰਘ।
ਆਹੋ,
ਫਕੀਰ ਸਿੰਘ।
ਹਾਂਜੀ,
ਹਾਂਜੀ, ਫਕੀਰ ਸਿੰਘ।
ਠੀਕ। ਤੇ ਜਿਹੜੇ ਆਏ ਸੀ ਉਹਨਾਂ ਤੋਂ ਬਾਅਦ ਜਿਹੜੇ ਪਿੰਡ ਵੇਖਣ ਆਏ ਨੇ ਉਹ ਉਹਨਾਂ ਦੇ ਬੱਚਿਆਂ ਦੇ ਵਿੱਚੋਂ ਅੱਗੇ ਬੱਚੇ ਆਏ।
ਹਾਂਜੀ ਹਾਂਜੀ, ਅੱਗੋਂ ਬੱਚੇ ਆਏ।
ਉਹਨਾਂ ਦੀ ਨਸਲ, ਉਹਨਾਂ ਦੀ ਔਲਾਦ। ਹਾਂਜੀ,
ਮਤਲਬ ਨਸਲ ਚ ਆਏ ਉਹਨਾਂ ਵਿੱਚੋਂ ਕੋਈ ਨਹੀਂ ਆ ਸਕਿਆ ਜਾਂ ਹਯਾਤ ਨਹੀਂ ਰਿਹਾ ਜਾਂ
ਹਾਂਜੀ, ਨਹੀਂ ਨਹੀਂ, ਵੱਡਾ ਕੋਈ ਨਹੀਂ ਆਇਆ। ਕਰਤਾਰ ਸਿੰਘ ਆਇਆ ਸੀ ਕਦਾ।
ਨਹੀਂ ਫਕੀਰ, ਫਕੀਰ ਸਿੰਘ ਜਿਹੜਾ ਸੀ ਨਾ, ਮੈਂ ਵੇਖਿਆ ਫਕੀਰ ਸਿੰਘ ਆਇਆ, ਉਹ ਉਦੋਂ ਛੋਟੀ ਉਮਰ 'ਚ ਹੋਏਗਾ, ਉਹਨੂੰ ਪਤਾ ਸੀ ਇੱਥੋਂ ਗਿਆ ਆ ਜਦੋਂ।
ਹਾਂ ਹਾਂ ਹਾਂ
ਅੱਛਾ।
ਹਾਂਜੀ, ਉਹ ਜਦੋਂ ਆਇਆ ਸੀ ਨਾ ਉਦੋਂ, ਉਦੋਂ ਉਹ ਮਤਲਬ ਉੱਥੇ ਜਾ ਕੇ ਨਹੀਂ, ਇੱਥੋਂ ਦਾ ਮਤਲਬ ਉਹਦੀ ਪੈਦਾਇਸ਼ ਸੀ।
ਹਾਂਜੀ, ਉਹ ਇੱਥੋਂ ਰਹਿ ਕੇ ਗਿਆ।
ਜੰਮ ਹੁੰਦੀ ਇੱਥੋਂ ਦੀ ਸੀ।
ਹਾਂਜੀ,
ਹੁਣ ਆ 10 12 ਸਾਲ ਦੀ ਲਾ
ਹਾਂਜੀ ਹਾਂਜੀ ਹਾਂਜੀ
ਆਹੋ,
ਲਓ ਬੱਚੇ ਜਿਵੇਂ।
ਹਾਂਜੀ ਹਾਂ ਹਾਂ।
ਹਾਂ। ਤੁਹਾਨੂੰ ਦੱਸਿਆ ਕਿ ਇੱਥੋਂ ਉਹਨਾਂ ਕਿਹਾ ਕਿ ਸਾਨੂੰ ਸਾਡੀ ਵਾਲਦਾ ਦੀ ਕਬਰ ਵਿਖਾਓ।
ਅੱਛਾ, ਉਹ ਇੱਥੇ ਸੀ?
ਹਾਂਜੀ, ਜਿਹੜੀ ਨ- ਨਹੀਂ, ਉਹਨਾਂ ਦੀ ਵਾਲਦਾ ਨਹੀਂ।
ਅੱਛਾ।
ਜਿਹੜੀ ਮੇਰੀ ਨਾਨੀ ਸੀ ਨਾ, ਉਹਨਾਂ ਨੇ ਕਿਹਾ ਕਿ ਸਾਨੂੰ ਉਹਦੀ ਕਬਰ ਤੇ ਲੈ ਕੇ ਚੱਲੋ।
ਅੱਛਾ ਅੱਛਾ ਅੱਛਾ। ਅੱਛਾ।
ਅਸੀਂ ਫਿਰ ਉਹਨੂੰ ਕਬਰਸਤਾਨ ਖੜਿਆ।
ਠੀਕ।
ਕਬਰਸਤਾਨ ਤੇ ਉਹਨੇ ਫਿਰ ਦੁਆ ਮੰਗੀ। ਹੈਂ, ਉਹਨੇ ਆਖਿਆ ਕਿ ਇਹ ਮੇਰੀ ਮਾਂ ਹੈ ਤੇ ਅਸੀਂ ਇਸ ਮਾਂ ਦੀ ਉਲਫਤ ਨਾਲ ਆਏ ਹਾਂ ਤੇ ਅੱਲਾਹ ਪਾਕ ਇਹਨੂੰ ਜੰਨਤੁਲ ਫਿਰਦੌਸ ਜਗ੍ਹਾ ਦੇਵੇ ਤੇ ਅਸੀਂ ਆਪਣੇ ਮਸਲਕ ਦੇ ਮੁਤਾਬਕ ਆਨੇ ਆ ਤੇ ਅੱਲਾਹ ਪਾਕ ਇਹਨੂੰ ਖੁਸ਼ ਰੱਖੇ ਤੇ ਕੋਈ ਇਹ ਤੇ ਇਜ਼ਾ ਨਾ ਆਵੇ। ਇਹਨੇ ਸਾਡੇ ਨਾਲ ਬਹੁਤ ਪਿਆਰ ਕੀਤਾ ਔਰ ਬਹੁਤ ਸਲੂਕ ਕੀਤਾ।
ਉਦੋਂ ਬਾਬਾ ਜੀ ਮੁਹੱਬਤਾਂ ਸੀ, ਹੁਣ ਤੇ ਉਹ ਚੀਜ਼ਾਂ ਰਹੀਆਂ ਹੀ ਨਹੀਂ।
ਹਾਂਜੀ।
ਹੋਰ ਕੋਈ ਗੱਲ ਦੱਸੋ ਬਾਬਾ ਜੀ ਸਾਂਝ ਬਾਰੇ, ਕਿਵੇਂ ਲੋਕਾਂ ਦਾ ਰਹਿਣ ਸਹਿਣ ਸਾਰਾ ਠੀਕ ਸੀ, ਖੁਸ਼ੀ ਖੁਸ਼ੀ ਵਸਦੇ ਪਏ ਸੀ?
ਬਿਲਕੁਲ ਠੀਕ ਠਾਕ ਸਨ। ਮੇਰੇ ਦਾਦੇ ਦਾ ਨਾਂ ਸੀ ਮੇਹਰ ਸਿੰਘ, ਐਵੇਂ ਬਾਬਾ ਮੇਹਰ। ਤੇ ਉਹ ਜਿਹੜੇ ਸ- ਸਿੰਘ ਨਹੀਂ,
ਮੇਹਰ ਸਿੰਘ।
ਨਹੀਂ, ਉਹ ਗੱਲ ਹੋ ਰਹੀ ਨਾ ਸਰਦਾਰਾਂ ਦੀ ਹਾਂ, ਬਾਬਾ ਮੇਹਰ।
ਮੇਹਰ। ਬਾਬਾ ਮੇਹਰ। ਇਹ ਸਿੱਖ ਸਾਰੇ ਇਹਨਾਂ ਕੋਲ ਰਿਸ਼ਤੇਦਾਰੀ ਕਰਨੀ ਹੁੰਦੀ ਸੀ ਨਾ, ਤੇ ਆਣ ਕੇ ਮੇਰੇ ਦਾਦੇ ਨੂੰ ਪੁੱਛਦੇ ਹੁੰਦੇ ਸੀ ਕਿ ਮੇਹਰ, ਅਸੀਂ ਇਸ ਤਰ੍ਹਾਂ ਕੰਮ ਕਰਨ ਲੱਗੇ ਹਾਂ ਤੇ ਕਰ ਲਈਏ ਕਿ ਨਾ ਕਰੀਏ?
ਸਹੀ।
ਜੇ ਉਹਨੇ ਕਿਹਾ ਨਾ ਵੀ ਕਰ ਲਓ, ਭਾਵੇਂ ਉਹ ਏਡੀਆਂ ਜਗੀਰਾਂ ਵਾਲੇ ਤੇ ਏਡੀਆਂ ਜਾਇਦਾਦਾਂ ਵਾਲੇ ਵੀ ਸਨ, ਤੇ ਉਹ ਆਣ ਕੇ ਸ਼ਾਮ ਨੂੰ ਜ਼ਰੂਰ ਮੇਰੇ ਦਾਦੇ ਨੂੰ ਪੁੱਛਦੇ ਹੁੰਦੇ ਸਨ ਕਿ ਆਹ ਕੰਮ ਕਰਨਾ ਹੈ, ਇਹ ਕ- ਕਿਵੇਂ ਕਰੀਏ? ਜੇ ਉਹਨੇ ਆਖਿਆ ਕਰ ਲਓ ਤੇ ਉਹਨੇ ਕਿਹਾ ਠੀਕ ਹੈ, ਕਰ ਲੈਂਦੇ ਹਾਂ। ਜੇ ਉਹਨੇ ਆਖਿਆ ਨਾ ਨਹੀਂ ਕਰਨਾ, ਤੇ ਉਹਨੇ ਸਾਨੂੰ ਕਰਨਾ।
ਬਾਬਾ ਜੀ ਫਿਰ ਸਾਰਿਆਂ ਨੂੰ ਮਿਲ ਕੇ ਗਏ ਜਦੋਂ ਉਹਨਾਂ ਦੇ ਆਏ ਅੱਗੋਂ ਬੱਚੇ, ਪਿੰਡ ਵਾਲਿਆਂ ਸਾਰਿਆਂ ਨੂੰ ਮਿਲ
ਹਾਂ, ਪਿੰਡ ਮਿਲ ਕੇ ਗਏ ਸਾਰਿਆਂ ਨੂੰ।
ਹਾਂਜੀ, ਸਾਰਿਆਂ ਨੂੰ ਮਿਲ ਕੇ ਗਏ।
ਸਹੀ।
ਹਾਂ
ਆਉਂਦੇ ਹੈ ਨੇ ਹੁਣ।
ਆਉਂਦੇ ਨੇ।
ਹਾਂ।
ਪਿੱਛੇ ਜੇ ਵੀ ਆਏ।
ਆ ਥੋੜੇ ਦਿਨ ਹੋਏ ਨੇ ਜੀ ਆਇਆ ਸੀ ਇੱਕ।
ਪਿੱਛੇ ਜਿਹੇ ਆਇਆ ਸੀ।
ਅੱਛਾ।
ਉਹ ਆਣ ਕੇ ਤੇ ਇੱਥੇ ਇਹਦੀ ਬਣਵਾ ਕੇ ਖੜੀ ਉਹਨੇ ਵੀਡੀਓ ਆਪਣੇ ਮਕਾਨ ਦੀ।
ਉਹ ਆਏ ਸੀ, ਉਹ ਤੇ ਬਜ਼ੁਰਗ ਬਜ਼ੁਰਗ ਬੰਦੇ ਬੈਠੇ, ਉਹਨਾਂ ਕੋਲ ਮਿਲ ਗਿਲ ਕੇ ਫਿਰ ਗਏ।
ਆਹੋ।
ਸਹੀ।
ਉਹਨੇ ਆਣ ਕੇ ਆਪਣੇ ਮਕਾਨ ਦੀ ਵੀਡੀਓ ਬਣਾਈ ਸੀ। ਆਂਦਾ ਸੀ ਕਿ ਮੇਰੇ ਮ- ਮਾਂ ਪਿਓ ਕਹਿੰਦਾ ਵੀ ਆਪਣੇ ਮਕਾਨ ਦੀ ਵੀਡੀਓ ਬਣਾ ਕੇ ਲਿਆ, ਉੱਥੇ ਪੁੱਛ ਲਈ ਵੀ ਮੈਂ ਫਲਾਣੇ ਦਾ ਪੁੱਤ- ਪੋਤਰਾ ਵਾਂ।
ਸਹੀ।
ਉਹ ਫਿਰ ਉਹ ਆਇਆ ਤੇ ਉਹਨੇ ਫਿਰ ਆਨੇ ਆਖਿਆ ਜੀ ਵੀਡੀਓ ਬਣਾਉਣੀ ਹੈ। ਉਹਨੇ ਆਖਿਆ ਬਣਾ ਲਓ। ਉਹ ਫਿਰ ਸਾਰੇ ਮਕਾਨਾਂ 'ਚ ਫਿਰ ਟੁਰ ਕੇ ਤੇ ਫੇਰ ਹੋ ਗਿਆ।
ਉਹ ਮਕਾਨ ਬੜੇ ਆਲੀਸ਼ਾਨ ਨੇ।
ਉਸ ਮਕਾਨ ਦੇ 15
ਉਹ ਮਕਾਨ ਅਜੇ ਵੀ ਬੜੇ ਆਲੀਸ਼ਾਨ ਜੇ।
15 ਤੋਂ 18 ਕਮਰੇ ਨੇ।
ਹਾਂ।
ਹਲੇ ਵੀ ਹਜੇ ਵੀ ਮੌਜੂਦ।
ਸਹੀ।
ਹਾਂ।
ਤੇ ਜਿਹੜੀ ਉਹਨਾਂ ਦੀ ਬੁਨਿਆਦ ਸੀ ਨਾ, ਉਹਦੇ ਉੱਤੋਂ ਗੱਡਾ ਭਰਿਆ ਲੰਘ ਜਾਂਦਾ ਸੀ ਬੁਨਿਆਦ ਦੇ ਉੱਤੋਂ ਦੀ।
ਹਾਂਜੀ। ਠੀਕ।
ਮਤਲਬ ਏਡੇ ਤਗੜੇ ਮਕਾਨ ਬਣੇ ਹੋਏ ਸੀ ਕਿ ਅੱਜ ਵੀ ਉਹ ਆਪਣੇ ਅਸਲ ਹਾਲਤ 'ਚ ਮੌਜੂਦ ਨੇ।
ਹਾਂਜੀ ਹਾਂਜੀ। ਆ ਬਿਲਕੁਲ ਸਾਡੇ।
ਬਿਲਕੁਲ ਅਸਲ ਸਾਡੇ ਆ ਨਵੇਂ ਬਣੇ ਨੇ ਉਹ ਇਹਦੇ ਵਰਗੇ ਵੀ ਨਹੀਂ ਜੇ ਉਹਦੇ ਵਰਗੇ ਇਹ ਵੀ ਨਹੀਂ ਜੇ।
ਲੋਕਾਂ ਇੱਥੇ ਸਾਡੇ ਨਵਿਆਂ ਦੇ ਵਿੱਚ ਤਰੇੜਾਂ ਪੈ ਗਈਆਂ।
ਬਾਬਾ ਜੀ ਹੁਣ ਤੇ ਕਮਰਾ ਬਣ ਜਾਂਦਾ ਜਿੰਨਾ ਉਹ ਕੱਲਾ ਪਿੱਲਰ ਬਣਾਉਂਦੇ ਹੁੰਦੇ ਸੀ
ਆਹੋ।
ਹਾਂ ਜਨਾਬ।
ਜਿੰਨੀ ਇੱਟ ਦਾ।
ਹਾਂਜੀ। ਤੇ ਇਹ ਤੁਹਾਨੂੰ ਦੱਸਿਆ ਕਿ ਨ- ਨਵਿਆਂ ਮਕਾਨਾਂ ਦੇ ਵਿੱਚ ਦਰਾੜਾਂ ਪੈ ਗਈਆਂ ਨੇ, ਅਜੇ ਤੱਕ ਉਹਨੂੰ ਦਰਾੜ ਕੋਈ ਨਹੀਂ ਪਈ।
ਬਾਬਾ ਜੀ ਛੋਟੀ ਇੱਟ ਦਾ ਬਣਿਆ ਕਿ ਵੱਡੀ ਇੱਟ ਦਾ ਬਣਿਆ?
ਵੱਡੀ ਵੱਡੀ ਏੜ ਦਾ।
ਵੱਡੀ ਇੱਟ ਦਾ।
ਵੱਡੀ ਇੱਟ ਦਾ।
ਹਾਂਜੀ। ਛੋਟੀਆਂ ਇੱਟਾਂ ਦੇ ਵੀ ਹੈ ਸਨ, ਪਰ ਵੱਡੀਆਂ ਇੱਟਾਂ ਦੇ ਬਹੁਤੇ।
ਠੀਕ। ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ।
ਤੇ ਮਕਾਨ ਬੜਾ ਸੋਹਣਾ, ਅੱਲਾ ਖੈਰ ਕਰੇ। ਤੇ
ਅਜੇ ਜਨਾਬ ਕਈ ਪਿੰਡ ਅਜੇ ਵੀ ਗਲੀਆਂ ਕੱਚੀਆਂ ਨੇ।
ਹਾਂਜੀ।
ਤੇ ਅਸਾਂ ਪਾਰਟੀਸ਼ਨ ਤੋਂ ਪਹਿਲੋਂ ਜਦੋਂ ਬਾਅਦ ਚ ਇੱਥੇ ਆ ਕੇ ਸਾਡੀ ਪੈਦਾਇਸ਼ ਏ ਤੇ ਅਸਾਂ ਜੰਮਦੇ ਹੀ ਪੱਕੀਆਂ ਗਲੀਆਂ ਤੇ ਪੱਕੀਆਂ ਨਾਲੀਆਂ ਵੇਖੀਆਂ।
ਤੇ ਤੇ ਬਣੀਆਂ ਪੁਰਾਣੀਆਂ ਹੀ ਹੋਈਆਂ।
ਜਿਹੜੀਆਂ ਸਿੱਖਾਂ ਬਣਵਾਈਆਂ।
ਸਿੱਖਾਂ ਜਿਹੜੀਆਂ ਬਣਵਾਈਆਂ
ਇਹ ਸਿੱਖਾਂ ਨੇ ਬਣਵਾਈਆਂ।
ਹਾਂ, ਆੜੇ ਜਿਹੜੇ ਮੋਟੇ ਤੇ ਉਹਨਾਂ ਬਾਲੇ ਹੀ ਪਾਏ ਨੇ।
ਅੱਛਾ।
ਜਿਹੜੇ ਮਕਾਨਾਂ ਦੇ ਵਿੱਚ ਨਾ, ਤੇ ਫਿਰ ਇਹ ਨਹੀਂ ਵੀ 5 ਫੁੱਟ ਦਾ ਤੇ ਜਾਂ 6 ਫੁੱਟ ਦਾ, ਉਹਨਾਂ 30 30 ਫੁੱਟ ਦੇ ਬਾਲੇ ਪਾਏ ਨੇ, 15 15 ਫੁੱਟ ਦੇ ਬਾਲੇ ਪਾਏ ਨੇ।
ਤੇ ਟਾਇਲ ਪੱਥਰ ਜੋ ਵੀ ਪੱਕੀਆਂ ਗਲੀਆਂ ਪਹਿਲਾਂ ਹੀ ਹੋਈਆਂ ਹੋਈਆਂ ਪੁਰਾਣੀਆਂ।
ਹਾਂਜੀ ਹਾਂਜੀ, ਪਹਿਲਾਂ ਹੀ ਸਨ ਤੇ ਬੜੀਆਂ ਹੀ ਬਿਹਤਰੀਨ ਬਣੀਆਂ ਨੇ।
ਪਹਿਲਾਂ ਹੀ ਸਨ।
ਉਹ ਦਰਵਾਜ਼ੇ, ਇੱਕ ਘੜੀ ਵਾਲਾ ਦਰਵਾਜ਼ਾ ਹੁੰਦਾ ਸੀ, ਉੱਥੇ ਘੜੀ ਲੱਗੀ ਹੁੰਦੀ ਸੀ। ਇੱਕ ਬੰਦਾ ਸਪੈਸ਼ਲ, ਉਸ ਬੰਦੇ ਨੇ ਉਹਨੂੰ ਆਵਾਜ਼ ਦੇਣੀ ਹੈ, ਸਪੀਕਰ ਉਹਨਾਂ ਨੇ ਬਕਾਇਦਾ ਲਾਇਆ ਸੀ ਤੇ ਉਹਨਾਂ ਆਵਾਜ਼ ਦੇਣੀ ਵੀ ਉੱਠ ਕੇ ਆ ਲੈ ਫਲਾਣਾ, ਤੇਰਾ ਟਾਈਮ ਹੋ ਗਿਆ ਤੇ ਆਪਣੇ ਪਾਣੀ ਵੱਲ ਤਿਆਰੀ ਤਿਆਰੀ ਕਰ ਲਾ।
ਸਹੀ।
ਤੇ ਉਦੋਂ ਘੜੀਆਂ ਕਿਹੜੀਆਂ ਹਨ?
ਹਾਂਜੀ।
ਘੜੀਆਂ ਕੋਈ ਨਹੀਂ ਸਨ।
ਇੱਕ ਬੜਾ ਵੱਡਾ ਟਾਈਮ ਸੀ ਇਸ ਦਰਵਾਜ਼ੇ ਤੇ ਲੱਗਾ ਸੀ ਜਿਹਦਾ ਪਾਣੀ ਲਾਉਣਾ ਨਾ ਜਿਸ ਜ਼ਿਮੀਦਾਰ ਨੇ
ਇਸ ਘੜੀ ਨੇ ਟਾਈਮ ਦੇਣਾ,
ਹਾਂਜੀ।
ਉਥੋਂ ਟਾਈਮ ਵੇਖ ਉਥੋਂ ਵੇਖ ਕੇ ਜਾਂਦਾ ਸੀ।
ਉਸਨੂੰ ਵੇਖ ਕੇ ਟਾਈਮ ਵੀ ਮੇਰਾ ਹੋ ਗਿਆ, ਜੇ 10 15 ਮਿੰਟ ਰਹਿ ਵੀ ਮਤਲਬ ਮੈਂ ਇੰਨੇ ਦੇਰ 'ਚ ਪਹੁੰਚ ਜਾਵਾਂਗਾ, ਤੇ ਉਹ ਉਸ ਟਾਈਮ ਨਾਲ ਉਹ ਟੁਰ ਪੈਂਦਾ ਹੈ।
ਸਹੀ
ਉਹ ਜਾ ਕੇ ਤੇ ਬੜਾ ਪਿਆਰ ਸੀ ਤੇ ਬੜਾ ਸਲੂਕ ਸੀ।
ਮੁਸਲਮਾਨਾਂ ਨੇ ਹੁਣ ਇਹੋ ਜਿਹੀਆਂ ਸ਼ੈਵਾਂ ਦੀਆਂ ਤਬਾਹੀਆਂ ਲਾਤੀਆਂ ਨੇ।
ਵਾਹ,
ਬਿਲਕੁਲ ਇਸ ਤਰ੍ਹਾਂ ਹੀ।
ਮੁਸਲਮਾਨਾਂ ਨੇ
ਸਹੀ ਗੱਲ ਆ।
ਹਾਂਜੀ।
ਹਾਂ।
ਬੜਾ ਬਿਹਤਰੀਨ ਪਿੰਡ ਸੀ ਤੇ ਅੱਲਾਹ ਪਾਕ ਉਹਨਾਂ ਨੂੰ ਸਹੀ ਸਲਾਮਤ ਰੱਖੇ ਤੇ ਉਹ ਬੜੇ ਚੰਗੇ ਬੰਦੇ ਸਨ ਤੇ ਸਾਡੇ ਨਾਲ ਬੜਾ ਤਾਵਨ ਕਰਦੇ ਸਨ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ। ਅੱਜ ਅਸੀਂ ਆਪ ਸਭ ਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖੂਪੁਰੇ ਦਾ ਪਿੰਡ ਕੁਠਿਆਲਾ ਵਿਰਕਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।